ਦੂਸਰਾ ਇਤਿਹਾਸ 26ਵਾਂ ਅਧਿਆਇ 5ਵੇਂ ਵਚਨ ਤੋਂ ਵੇਖਾਂਗੇ। ਜ਼ਕਰੀਆ ਦੇ ਦਿਨਾਂ ਦੇ ਵਿੱਚ ਜੋ ਪਰਮੇਸ਼ਵਰ ਦੇ ਦਰਸ਼ਨ ਦੇ ਬਾਰੇ ਸਮਝ ਰੱਖਦਾ ਸੀ, ਉਹ ਪਰਮੇਸ਼ਵਰ ਦੀ ਖੋਜ ਦੇ ਵਿੱਚ ਲੱਗਿਆ ਰਹਿੰਦਾ ਸੀ। ਕਿਹਦੀ ਖੋਜ 'ਚ ਲੱਗਿਆ ਰਹਿੰਦਾ ਸੀ? ਪੈਸਿਆਂ ਦੀ ਖੋਜ ਵਿੱਚ ਨਹੀਂ। ਉਹ ਕਿਹਦੀ ਭਾਲ ਦੇ ਵਿੱਚ ਸੀ? ਧਨ ਅਤੇ ਪੈਸੇ ਦੀ ਭਾਲ ਦੇ ਵਿੱਚ ਨਹੀਂ। ਉਸ ਨੇ ਆਪਣਾ ਨਾਮ ਅਤੇ ਕੀਰਤੀ ਲੈ ਕੇ ਉਸ ਦਾ ਸਹਾਰਾ ਉਸ ਨੇ ਨਹੀਂ ਲਿਆ। ਇੱਕ ਚੰਗੀ ਗੱਲ ਆ, ਉਹ ਉੱਚਾ ਕੀਤਾ ਗਿਆ, ਆਸ਼ੀਸ਼ਿਤ ਕੀਤਾ ਗਿਆ, ਲੇਕਿਨ ਚੰਗੀ ਗੱਲ ਇਹ ਆ ਕਿ ਉਹ ਪਰਮੇਸ਼ਵਰ ਦੀ ਖੋਜ ਵਿੱਚ ਸੀ। ਉਸ ਤੋਂ ਬਾਅਦ ਜੋ ਲਿਖਿਆ ਉਸ ਨੂੰ ਤੁਸੀਂ ਅੰਡਰਲਾਈਨ ਕਰੋ। ਜਦ ਤੱਕ ਉਹ ਯਹੋਵਾ ਦੀ ਖੋਜ ਵਿੱਚ ਰਿਹਾ, ਉਦੋਂ ਤੱਕ, ਤਦ ਤੱਕ ਪਰਮੇਸ਼ਵਰ ਨੇ ਉਸ ਨੂੰ ਸਫਲ ਬਣਾਇਆ, ਸਫਲਤਾ ਦਿੱਤੀ। ਇਹ ਚੰਗੀ ਗੱਲ ਹੈ ਨਾ ਪਿਆਰਿਓ? ਜਦ ਤੱਕ ਉਹ ਪਰਮੇਸ਼ਵਰ ਦੀ ਖੋਜ ਦੇ ਵਿੱਚ ਲੱਗਿਆ ਰਿਹਾ, ਉਦੋਂ ਤੱਕ ਸਫਲ ਹੁੰਦਾ ਗਿਆ, ਤਰੱਕੀ ਕਰਦਾ ਗਿਆ। ਅੱਜ ਕੋਈ ਇੱਥੇ ਹੈ ਜੋ ਚਾਹੁੰਦਾ ਹੈ ਕਿ ਮੈਂ ਸਫਲ ਹੋ ਜਾਵਾਂ? ਮੈਂ ਚਾਹੁੰਦਾ ਹਾਂ ਮੇਰਾ ਪਰਿਵਾਰ ਤਰੱਕੀ ਕਰੇ, ਮੈਂ ਪੜ੍ਹਾਈ ਦੇ ਵਿੱਚ ਤਰੱਕੀ ਕਰਨਾ ਚਾਹੁੰਦਾ ਹਾਂ, ਨੌਕਰੀ ਦੇ ਵਿੱਚ ਮੈਂ ਉੱਨਤੀ ਕਰਨਾ ਚਾਹੁੰਦਾ ਹਾਂ, ਮੈਂ ਜੋ ਕਰ ਰਿਹਾ ਹਾਂ ਕਾਰੋਬਾਰ, ਬਿਜ਼ਨਸ ਅਤੇ ਮੇਰਾ ਜੋ ਕੁਝ ਵੀ ਹੈ, ਚਾਹੇ ਕਿਸਾਨੀ ਆ, ਮੈਂ ਤਰੱਕੀ ਕਰਨਾ ਚਾਹੁੰਦਾ ਹਾਂ। ਕੋਈ ਹੈ ਜੋ ਤਰੱਕੀ ਕਰਨਾ ਚਾਹੁੰਦਾ ਹੈ? ਆਪਣੇ ਹੱਥਾਂ ਨੂੰ ਵਿਖਾਓ। ਰਾਈਟ, ਰਾਈਟ, ਤੁਹਾਡਾ ਸਾਰਿਆਂ ਦਾ ਧੰਨਵਾਦ। ਤਾਂ ਕੀ ਕਰਨਾ ਹੈ? ਦੱਸੋ, ਕਿਵੇਂ ਅਸੀਂ ਤਰੱਕੀ ਕਰਾਂਗੇ?
ਕਿਵੇਂ ਸਾਡੀ ਚਰਚਾ ਹੋਵੇਗੀ? ਕਿਵੇਂ ਅਸੀਂ ਸਥਿਰ ਆਮਦਨ ਪਾਵਾਂਗੇ? ਉਜੀਆ ਯਹੋਵਾ ਦੀਆਂ ਨਿਗਾਹਾਂ ਦੇ ਵਿੱਚ ਖਰਾ ਦਿਖਾਈ ਦਿੱਤਾ। ਜਦ ਪਰਮੇਸ਼ਵਰ ਤੁਹਾਨੂੰ ਵੇਖੇਗਾ, ਜੇ ਤੁਹਾਡੇ 'ਚ ਖਰਾਈ ਦਿਖਾਈ ਦਿੱਤੀ ਤਾਂ ਉਹ ਤੁਹਾਡੇ ਬਾਰੇ ਕੁਝ ਸੋਚੇਗਾ। ਦੂਸਰਾ, ਉਜੀਆ ਪਰਮੇਸ਼ਵਰ ਦੀ ਖੋਜ ਦੇ ਵਿੱਚ ਲੱਗਿਆ ਰਿਹਾ। ਕੋਈ ਵੀ ਦੁੱਖ ਆਵੇ, ਕੋਈ ਵੀ ਤਕਲੀਫ ਆਵੇ, ਕੋਈ ਵੀ ਪਰੇਸ਼ਾਨੀ ਆਵੇ, ਚਾਹੇ ਦੁਸ਼ਮਣ ਦਾ ਭੈ ਹੋਵੇ, ਸਿੱਧਾ ਪ੍ਰਭੂ ਦੇ ਕੋਲ ਜਾ ਕੇ ਕਹਿੰਦਾ ਸੀ, ਪ੍ਰਭੂ ਤੂੰ ਹੀ ਮੇਰਾ ਸਹਾਰਾ ਹੈ, ਤੂੰ ਹੀ ਮੇਰਾ ਗੜ੍ਹ ਹੈ, ਤੂੰ ਹੀ ਮੇਰਾ ਸਹਾਇਕ ਹੈ, ਤੂੰ ਹੀ ਮੇਰੀ ਢਾਲ ਹੈ। ਇਹ ਕਹਿ ਕੇ ਪਰਮੇਸ਼ਵਰ ਤੇ ਵਿਸ਼ਵਾਸ ਕਰਦਾ ਸੀ। ਅੱਜ ਸਾਡੇ ਵਿੱਚੋਂ ਕਈ ਲੋਕ ਨੌਕਰੀ ਨਾ ਹੋਣ ਤੇ ਪਰਮੇਸ਼ਵਰ ਤੇ ਨਿਰਭਰ ਹੋ ਕੇ ਰਹਿੰਦੇ ਆ, ਸਿਹਤ ਚੰਗੀ ਨਾ ਹੋਣ ਤੇ ਪਰਮੇਸ਼ਵਰ ਤੇ ਨਿਰਭਰ ਹੋ ਕੇ ਰਹਿੰਦੇ ਆ, ਆਰਥਿਕ ਸਮੱਸਿਆਵਾਂ ਦੇ ਵਿੱਚ ਜਦ ਦੁੱਖ ਹੁੰਦਾ ਹੈ ਤਾਂ ਪਰਮੇਸ਼ਵਰ ਤੇ ਨਿਰਭਰ ਰਹਿੰਦੇ ਆ। ਲੇਕਿਨ ਪਰਮੇਸ਼ਵਰ ਤਰਸ ਖਾ ਕੇ ਤੁਹਾਨੂੰ ਨੌਕਰੀ ਦੇ ਕੇ ਜਦ ਤੁਹਾਨੂੰ ਚੰਗੀ ਤਨਖਾਹ ਮਿਲਣ ਲੱਗੇ ਤਾਂ ਤੁਸੀਂ ਪਰਮੇਸ਼ਵਰ ਤੇ ਭਰੋਸਾ ਕਰਨ ਦੀ ਬਜਾਏ ਤੁਸੀਂ ਨੌਕਰੀ ਤੇ ਭਰੋਸਾ ਰੱਖਦੇ ਹੋ। ਫਿਰ ਤੁਸੀਂ ਪਰਮੇਸ਼ਵਰ ਦੇ ਵਾਅਦੇ ਤੇ ਯਕੀਨ ਕਰਨ ਦੀ ਬਜਾਏ ਤੁਸੀਂ ਆਪਣੀ ਨੌਕਰੀ ਤਨਖਾਹ ਤੇ ਹੀ ਵਿਸ਼ਵਾਸ ਕਰਦੇ ਹੋ, ਆਪਣੀ ਕਮਾਈ ਤੇ ਹੀ ਵਿਸ਼ਵਾਸ ਕਰਦੇ ਹੋ, ਆਪਣੀ ਸਮਝ ਗਿਆਨ ਦਾ ਸਹਾਰਾ ਲੈਂਦੇ ਹੋ। ਮੈਨੂੰ ਕੋਈ ਚਿੰਤਾ ਨਹੀਂ ਆ ਕਿਉਂਕਿ ਚੰਗੀ MNC company ਦੇ ਵਿੱਚ ਮੈਨੂੰ ਨੌਕਰੀ ਮਿਲ ਗਈ ਆ। ਜੇ ਚਰਚ ਨਹੀਂ ਆ ਰਹੇ ਇਸ ਤਰ੍ਹਾਂ ਪੁੱਛੇ ਤਾਂ ਕਹਿੰਦੇ ਆ ਕਿ ਮੈਂ ਬੜਾ ਬਿਜ਼ੀ ਆ, ਮੈਨੂੰ ਬੜੇ ਕੰਮ ਆ, ਹੁਣੇ-ਹੁਣੇ ਪ੍ਰਮੋਸ਼ਨ ਮਿਲਿਆ, ਸਮਾਂ ਬੜਾ ਥੋੜਾ ਹੈ ਜੀ। ਪ੍ਰਮੋਸ਼ਨ ਮਿਲਿਆ ਹੈ ਜਾਂ ਤੁਹਾਨੂੰ ਦਿੱਤਾ ਗਿਆ ਹੈ? ਦੱਸੋ, ਪ੍ਰਮੋਸ਼ਨ ਮਿਲਿਆ ਹੈ ਜਾਂ ਤੁਹਾਨੂੰ ਦਿੱਤਾ ਗਿਆ? ਜੇ ਦਿੱਤਾ ਤਾਂ ਕਿਹਨੇ ਦਿੱਤਾ? ਦੱਸੋ। ਇਹੀ ਮਨੁੱਖ ਜਦ ਨੌਕਰੀ ਨਹੀਂ ਸੀ ਤਾਂ ਕਿਹਨੂੰ ਆ ਕੇ ਮਿਲਿਆ? ਪਰਮੇਸ਼ਵਰ ਦੇ ਕੋਲ ਆ ਕੇ ਮੰਗੀ। ਸਹੀ ਆ? ਜੇ ਨੌਕਰੀ ਨਹੀਂ ਸੀ ਤਾਂ ਕਿਹਦੇ ਕੋਲ ਮੰਗੀ? ਆ ਕੇ ਪਰਮੇਸ਼ਵਰ ਕੋਲ ਮੰਗੀ, ਪ੍ਰਭੂ ਨੌਕਰੀ ਦੇ ਦਿਓ ਪ੍ਰਭੂ। ਪ੍ਰਭੂ ਤੋਂ ਨੌਕਰੀ ਮੰਗੀ। ਜਦ ਬਿਮਾਰ ਸੀ ਤਾਂ ਪ੍ਰਭੂ ਕੋਲ ਆ ਕੇ ਕੀ ਕਿਹਾ? ਪ੍ਰਭੂ ਮੇਰੀ ਸਿਹਤ ਠੀਕ ਨਹੀਂ ਆ, ਮੈਨੂੰ ਚੰਗਾ ਕਰੋ, ਕਿਰਪਾ ਕਰਕੇ ਮੈਨੂੰ ਚੰਗਾ ਕਰੋ। ਜਦੋਂ ਸੰਤਾਨ ਨਹੀਂ ਸੀ ਤਾਂ ਕਿਹਦੇ ਕੋਲ ਆ ਕੇ ਮੰਗੀ ਸੀ? ਪਰਮੇਸ਼ਵਰ ਤੋਂ ਮੰਗੀ, ਪ੍ਰਭੂ ਮੇਰੇ ਕੋਲ ਸੰਤਾਨ ਨਹੀਂ ਆ। ਲੇਕਿਨ ਅੱਜ ਪਰਮੇਸ਼ਵਰ ਦੀ ਹਜ਼ੂਰੀ 'ਚ ਨਹੀਂ ਆ ਰਹੇ, ਅਗਰ ਪੁੱਛੀਏ ਤਾਂ ਕੀ ਜਵਾਬ ਦਿੰਦੇ ਹੋ? ਕੀ ਆ ਪਾਸਟਰ ਜੀ, ਕੱਲ੍ਹ ਹੀ ਪ੍ਰਮੋਸ਼ਨ ਮਿਲਿਆ ਹੈ। ਕਿਹਨੇ ਦਿੱਤਾ? ਕੱਲ੍ਹ ਹੀ ਮੈਨੂੰ ਪ੍ਰਮੋਸ਼ਨ ਮਿਲਿਆ। ਕਿੱਥੋਂ ਮਿਲਿਆ? ਚੰਦਰ ਮੰਡਲ ਤੋਂ? ਪ੍ਰਮੋਸ਼ਨ ਕਿੱਥੋਂ ਮਿਲਿਆ? ਨੌਕਰੀ ਜਦੋਂ ਨਹੀਂ ਸੀ ਤਾਂ ਨੌਕਰੀ ਪ੍ਰਭੂ ਤੋਂ ਮੰਗੀ, ਪ੍ਰਭੂ ਮੈਨੂੰ ਨੌਕਰੀ ਦੇ ਦਿਓ। ਹੁਣ ਪ੍ਰਮੋਸ਼ਨ ਮਿਲ ਗਿਆ ਅਤੇ ਕਹਿ ਰਹੇ ਹੋ ਕਿ ਮੈਨੂੰ ਪ੍ਰਮੋਸ਼ਨ ਮਿਲਿਆ ਹੈ। ਪ੍ਰਮੋਸ਼ਨ ਨਹੀਂ ਮਿਲਿਆ ਹੈ ਭਰਾਵੋ, ਇਹ ਪ੍ਰਭੂ ਨੇ ਦਿੱਤਾ ਹੈ, ਇਸ ਲਈ ਤੁਹਾਨੂੰ ਮਿਲਿਆ। ਜਦੋਂ ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦਿੰਦੇ ਆ, ਅਹੁਦਾ ਦਿੰਦੇ ਆ, ਉਦੋਂ ਤੁਹਾਨੂੰ ਉਹ ਜਾਂਚਦੇ ਆ। ਯਾਦ ਰੱਖੋ, ਪਰਮੇਸ਼ਵਰ ਤੁਹਾਨੂੰ ਪਰਖਦਾ ਹੈ। ਇਹ ਇਨਸਾਨ ਮੇਰੇ ਕੋਲ ਕਿਸੇ ਜ਼ਰੂਰਤ ਦੇ ਲਈ ਆਇਆ ਹੈ ਜਾਂ ਫਿਰ ਮੈਨੂੰ ਪਰਖਣ ਦੇ ਲਈ ਆਇਆ ਹੈ। ਨੌਕਰੀ ਮੰਗੀ ਅਤੇ ਨੌਕਰੀ ਦਿੱਤੀ। ਇਸ ਨੌਕਰੀ ਤੇ ਮੈਂ ਇਸ ਨੂੰ ਆਸ਼ੀਸ਼ ਦੇ ਰਿਹਾ ਹਾਂ, ਤਰੱਕੀ ਦੇ ਰਿਹਾ ਹਾਂ।
ਪ੍ਰਮੋਸ਼ਨ ਮਿਲਣ ਤੋਂ ਬਾਅਦ ਇਹ ਮੇਰੇ ਹੋਰ ਨੇੜੇ ਆ ਜਾਏਗਾ ਜਾਂ ਫਿਰ ਮੇਰੇ ਤੋਂ ਹੋਰ ਦੂਰ ਚਲਾ ਜਾਏਗਾ। ਤੁਸੀਂ ਕੀ ਕਰਦੇ ਹੋ? ਪ੍ਰਮੋਸ਼ਨ ਮਿਲਣ ਤੋਂ ਬਾਅਦ ਪਰਮੇਸ਼ਵਰ ਲਈ ਟਾਈਮ ਨਹੀਂ ਆ, ਸੰਤਾਨ ਨਹੀਂ ਆ, ਪ੍ਰਭੂ ਸੰਤਾਨ ਨਹੀਂ ਆ। ਜਦੋਂ ਪ੍ਰਾਰਥਨਾ ਕਰਦੇ ਹੋ ਅਤੇ ਪਰਮੇਸ਼ਵਰ ਸੰਤਾਨ ਦੇ ਦਿੰਦੇ ਆ, ਤਾਂ ਜਦ ਬੱਚਾ ਆ ਜਾਂਦਾ ਹੈ ਤਾਂ ਚਰਚ ਆਉਣਾ ਛੱਡ ਦਿੰਦੇ ਆ। ਕੀ ਗੱਲ ਭੈਣ, ਅੱਜ ਕੱਲ੍ਹ ਤੁਸੀਂ ਚਰਚ ਨਹੀਂ ਆ ਰਹੇ ਹੋ? ਪਹਿਲਾਂ ਆਉਂਦੇ ਸੀ, ਫਰਾਈਡੇ ਫਾਸਟਿੰਗ 'ਚ ਆਉਂਦੇ ਸੀ, ਆਰਾਧਨਾ ਕਰਨ ਲਈ ਆਉਂਦੇ ਸੀ, ਅੱਗੇ ਬੈਠਦੇ ਸੀ, ਪਹਿਲੇ ਨੰਬਰ ਤੇ ਬੈਠਦੇ ਸੀ ਅਤੇ ਹੁਣ ਤਾਂ ਕਿਤੇ ਦਿਖਾਈ ਨਹੀਂ ਦੇ ਰਹੇ। ਵਜ੍ਹਾ ਕੀ ਆ? ਕੀ ਦੱਸੀਏ ਜੀ, ਬੱਚੇ ਵਿੱਚ ਹੀ ਟਾਈਮ ਨਿਕਲ ਜਾਂਦਾ। ਕਿਹਦੇ 'ਚ ਸਮਾਂ ਨਿਕਲਦਾ? ਪਰਮੇਸ਼ਵਰ ਦੇ ਦਿੱਤੇ ਗਏ ਬੱਚੇ ਵਿੱਚ ਹੀ ਸਮਾਂ ਨਿਕਲ ਰਿਹਾ। ਸਹੀ ਨਹੀਂ ਆ ਪਿਆਰਿਓ, ਇਹ ਚੰਗੀ ਸੋਚ ਨਹੀਂ ਆ ਪਿਆਰਿਓ। ਪਰਮੇਸ਼ਵਰ ਨੇ ਜੇ ਤੁਹਾਨੂੰ ਆਸ਼ੀਸ਼ ਦਿੱਤੀ ਆ, ਬਲੇਸਿੰਗ ਦਿੱਤੀ ਆ, ਉਹਨਾਂ ਆਸ਼ੀਸ਼ਾਂ ਨੂੰ ਲੈ ਕੇ ਜਾਓਗੇ ਇਸ ਤਰ੍ਹਾਂ ਨਹੀਂ, ਉਹ ਆਸ਼ੀਸ਼ਾਂ ਤੁਸੀਂ ਵੰਡੋਗੇ। ਇਸ ਲਈ ਯਾਦ ਰੱਖੋ ਕੀ ਆ, ਉਹਨਾਂ ਆਸ਼ੀਸ਼ਾਂ ਨੂੰ ਵੰਡੋਗੇ। ਇਸ ਲਈ ਅਮਰੀਕਾ 'ਚ 100 ਅਮੀਰਾਂ ਲੋਕਾਂ ਦੇ ਵਿੱਚੋਂ ਇੱਕ ਵਿਅਕਤੀ ਡੇਵਿਡ ਗ੍ਰੀਨ ਸੀ। ਉਹਨਾਂ ਦੁਆਰਾ ਸਥਾਪਿਤ ਕੀਤਾ ਗਿਆ ਸ਼ਾਪਿੰਗ ਮਾਲ ਹੌਬੀ ਲੌਬੀ, ਲਗਭਗ 7 ਤੋਂ 8 ਸ਼ਾਪਿੰਗ ਮਾਲਸ ਆ। ਉਹ ਕਰੋੜਪਤੀ ਆ। ਵਾਸ਼ਿੰਗਟਨ ਡੀਸੀ 'ਚ ਉਹਨਾਂ ਨੇ ਸ਼ੁਰੂਆਤ ਕੀਤੀ ਸੀ Museum of Bible. Bible museum ਨੂੰ ਉਹਨਾਂ ਨੇ ਸ਼ੁਰੂਆਤ ਕੀਤਾ। ਕਰੋੜਾਂ ਰੁਪਏ ਖਰਚ ਕਰਕੇ ਬਾਈਬਲ ਮਿਊਜ਼ੀਅਮ ਨੂੰ ਵਾਈਟ ਹਾਊਸ ਦੇ ਓਪੋਜ਼ਿਟ ਅਦਭੁਤ ਤਰੀਕੇ ਨਾਲ ਬਣਾਇਆ। ਪਿਆਰਿਓ, ਪ੍ਰਭੂ ਦੇ ਮਹਾਨ ਅਨੁਗ੍ਰਹਿ ਦੇ ਨਾਲ ਮਿਊਜ਼ੀਅਮ ਆਫ ਬਾਈਬਲ ਦਾ ਮੈਨੂੰ ਇੱਕ ਮਾਤਰ ਆਦਰਨੀਏ ਬੋਰਡ ਮੈਂਬਰ ਦੇ ਰੂਪ 'ਚ ਮੈਨੂੰ ਚੁਣ ਲਿਆ ਗਿਆ। ਉਸ ਵਿਅਕਤੀ ਦੇ ਕੋਲ ਹਜ਼ਾਰਾਂ ਅਤੇ ਕਰੋੜਾਂ ਦੀ ਸੰਪਤੀ ਸੀ, ਪਰ ਉਸਨੇ ਕੀ ਕਿਹਾ ਜਾਣਦੇ ਹੋ? ਇੰਨੇ ਕਰੋੜਾਂ ਦੀ ਸੰਪਤੀ ਹੋਣ ਤੇ ਵੀ ਇਹ ਸੰਪਤੀ ਮੇਰੀ ਨਹੀਂ ਆ, ਇਹ ਸਾਰੀ ਸੰਪਤੀ ਪਰਮੇਸ਼ਵਰ ਦੀ ਆ। ਇਹ ਕਹਿੰਦੇ ਹੋਏ ਉਸਨੇ ਕੀ ਕਿਹਾ ਜਾਣਦੇ ਹੋ? ਇਹ ਸਾਰੀ ਸੰਪਤੀ ਪਰਮੇਸ਼ਵਰ ਦੀ ਆ। ਇਹ ਹੌਬੀ ਲੌਬੀ ਸ਼ਾਪਿੰਗ ਮਾਲਸ, ਇਹ ਜਿੰਨਾ ਧਨ ਹੈ, ਜਿੰਨੀ ਸੰਪਤੀ ਆ, ਪਰਮੇਸ਼ਵਰ ਦਾ ਹੈ। ਫਿਰ ਤੁਸੀਂ ਕੌਣ ਹੋ? ਮੈਂ ਉਹਨਾਂ ਦੀ ਸੰਪਤੀ ਦਾ ਇੱਕ ਰਖਵਾਲਾ ਹਾਂ, ਸਿਰਫ ਵਾਚਮੈਨ ਹਾਂ। ਕੀ ਕਹਿ ਰਿਹਾ? ਨਾਈਟ ਵਾਚਮੈਨ ਆ, ਸਿਰਫ ਵਾਚਮੈਨ। ਇਹ ਸਾਰੀ ਸੰਪਤੀ, ਇਹ ਸਾਰਾ ਧਨ ਪਰਮੇਸ਼ਵਰ ਦਾ ਹੈ ਅਤੇ ਮੈਂ ਉਸ ਜਾਇਦਾਦ ਦਾ ਰਖਵਾਲਾ ਹਾਂ। ਭੈਣੋ ਅਤੇ ਭਰਾਵੋ, ਇਹ ਪਰਿਵਾਰ, ਡੇਵਿਡ ਗ੍ਰੀਨਸ ਦਾ ਪਰਿਵਾਰ, ਇਹ ਆਪਣੀ ਪਰਿਵਾਰ ਦੀ ਆਮਦਨ ਦੇ ਵਿੱਚੋਂ ਹੀ ਪੂਰੇ ਸੰਸਾਰ 'ਚ ਮਸੀਹ ਦੇ ਸੁਸਮਾਚਾਰ ਨੂੰ ਫੈਲਾਉਣ ਦੇ ਲਈ, ਬਾਈਬਲ ਨੂੰ ਪ੍ਰਿੰਟ ਕਰਨ ਦੇ ਲਈ ਆਪਣੇ 50% ਜੋ ਲਾਭ ਹੈ ਉਹ ਹਰ ਸਾਲ ਦਿੰਦੇ ਆ। ਸਰਕਾਰ ਦੇ ਕਾਨੂੰਨ ਦੇ ਅਨੁਸਾਰ 50% ਹੀ ਦੇ ਸਕਦੇ ਆ, ਇਸ ਤੋਂ ਜ਼ਿਆਦਾ ਉਹ ਨਹੀਂ ਦੇ ਸਕਦੇ। ਕਿਉਂ ਇਸ ਤਰ੍ਹਾਂ ਕਰ ਰਿਹਾ ਕਿ ਪਰਮੇਸ਼ਵਰ ਇਸ ਕਾਰੋਬਾਰ ਨੂੰ ਉਹਨਾਂ ਨੇ ਸਾਡੇ ਲਈ ਆਸ਼ੀਸ਼ ਨਹੀਂ ਦਿੱਤੀ ਆ। ਪਰਮੇਸ਼ਵਰ ਨੇ ਇਹ ਕਾਰੋਬਾਰ ਸਾਨੂੰ ਇਸ ਲਈ ਦਿੱਤਾ ਹੈ ਤਾਂ ਕਿ ਅਸੀਂ ਉਸ ਦੇ ਰਾਜ ਨੂੰ ਫੈਲਾਉਣ ਦੇ ਵਿੱਚ ਮਦਦ ਕਰ ਸਕੀਏ। ਭੈਣੋ ਤੇ ਭਰਾਵੋ, ਸਾਡੇ ਵਿੱਚੋਂ ਪੈਸਾ ਪੈਸਾ ਕਰਨ ਤੇ ਕੁਝ ਲੋਕ ਸੋਚਦੇ ਆ ਪਰਮੇਸ਼ਵਰ ਸਾਨੂੰ ਵੀ ਅਮੀਰ ਬਣਾ ਦੇਵੇਗਾ। ਯੈਸ, ਬਣਾ ਦੇਵੇਗਾ, ਜਦ ਸਹੀ ਅਕਲ ਹੋਏਗੀ ਉਦੋਂ ਹੀ। ਪਰਮੇਸ਼ਵਰ ਕਿਉਂ ਦਿੰਦਾ ਹੈ? ਸੁੱਖ ਮਾਣਨ ਦੇ ਲਈ ਜਾਂ ਫਿਰ ਵੰਡਣ ਦੇ ਲਈ? ਦੱਸੋ। ਵੰਡਣ ਦੇ ਲਈ ਧਨ ਹੋ ਸਕਦਾ ਹੈ, ਚਰਚਾ ਹੋ ਸਕਦੀ ਆ, ਐਸ਼ਵਰਿਆ ਹੋ ਸਕਦਾ ਹੈ। ਪਰਮੇਸ਼ਵਰ ਨੇ ਇਹ ਸਭ ਸਾਨੂੰ ਕਿਉਂ ਦਿੱਤਾ ਹੈ ਜਾਣਦੇ ਹੋ? ਆਪਣੇ ਆਨੰਦ ਲਈ ਨਹੀਂ। ਅਸੀਂ ਪਰਮੇਸ਼ਵਰ ਦੀ ਮਹਿਮਾ ਕਰਾਂਗੇ ਅਤੇ ਉਸ ਦੇ ਪਿਆਰ ਨੂੰ ਕੰਮਾਂ ਤੋਂ ਦਿਖਾਵਾਂਗੇ। ਇਸ ਲਈ ਉਹਦੇ ਆਸ਼ੀਸ਼ ਪਾਉਣ ਦਾ ਕਾਰਨ ਕੀ ਸੀ? ਉਸ ਨੇ ਉਹੀ ਕੀਤਾ ਜੋ ਯਹੋਵਾ ਦੀਆਂ ਨਿਗਾਹਾਂ ਦੇ ਵਿੱਚ ਠੀਕ ਸੀ। ਦੂਸਰਾ, ਉਹ ਪਰਮੇਸ਼ਵਰ ਦੀ ਖੋਜ ਦੇ ਵਿੱਚ ਲੱਗਿਆ ਰਿਹਾ। ਤੀਸਰਾ, ਉਹ ਜਦੋਂ ਤੱਕ ਪਰਮੇਸ਼ਵਰ ਦੀ ਖੋਜ ਦੇ ਵਿੱਚ ਲੱਗਿਆ ਰਿਹਾ ਉਦੋਂ ਤੱਕ, ਭੈਣੋ ਤੇ ਭਰਾਵੋ ਸੁਣ ਰਹੇ ਹੋ, ਤੁਸੀਂ ਜਦੋਂ ਤੱਕ ਯਹੋਵਾ ਦੀ ਖੋਜ 'ਚ ਲੱਗੇ ਰਹੋਗੇ, ਜਦ ਤੱਕ ਉਹਦੇ ਨੇੜੇ ਰਵੋਗੇ, ਜਦ ਤੱਕ ਤੁਸੀਂ ਪਰਮੇਸ਼ਵਰ ਦੀ ਆਗਿਆ ਮੰਨੋਗੇ, ਉਦੋਂ ਤੱਕ ਤੁਸੀਂ ਆਸ਼ੀਸ਼ ਪਾਓਗੇ। ਜਦੋਂ ਤੁਸੀਂ ਪਰਮੇਸ਼ਵਰ ਨੂੰ ਛੱਡ ਦਵੋਗੇ, ਜਦੋਂ ਤੁਸੀਂ ਪਰਮੇਸ਼ਵਰ ਤੋਂ ਦੂਰ ਹੋ ਜਾਓਗੇ, ਜਦ ਤੁਸੀਂ ਆਪਣੀ ਪਵਿੱਤਰਤਾ ਨੂੰ ਬਰਬਾਦ ਕਰੋਗੇ, ਜਦੋਂ ਅਸ਼ੁੱਧਤਾ ਦੇ ਲਈ, ਗੰਦਗੀ ਦੇ ਲਈ, ਪਾਪ ਦੇ ਲਈ ਤੁਸੀਂ ਆਪਣੇ ਜੀਵਨ ਦੇ ਵਿੱਚ ਜਗ੍ਹਾ ਦਵੋਗੇ, ਤਾਂ ਤੁਸੀਂ ਗਵਾ ਲਓਗੇ, ਗਵਾ ਲਵੋਗੇ। ਤੁਹਾਡੇ ਕੋਲ ਜੋ ਧਨ ਹੈ ਉਸ ਨੂੰ, ਤੁਸੀਂ ਆਪਣੀ ਚਰਚਾ ਨੂੰ ਅਤੇ ਆਪਣੀ ਸਥਿਰ ਆਮਦਨ ਨੂੰ ਗਵਾ ਲਓਗੇ। ਉਹ ਜਦੋਂ ਤੱਕ ਪਰਮੇਸ਼ਵਰ ਦੀ ਖੋਜ ਦੇ ਵਿੱਚ ਲੱਗਿਆ ਰਿਹਾ, ਉਦੋਂ ਤੱਕ ਉਹ ਬਹੁਤ ਹੀ ਸਫਲ ਹੋਇਆ। ਉਹਦੀ ਚਰਚਾ ਦੂਰ ਦੂਰ ਤੱਕ ਫੈਲ ਗਈ। ਉਹ ਜਦ ਤੱਕ ਸਥਿਰ ਨਾ ਹੋ ਗਿਆ, ਪਰਮੇਸ਼ਵਰ ਨੇ ਅਦਭੁਤ ਸਹਾਇਤਾ ਉਸ ਨੂੰ ਦਿੱਤੀ। ਭੈਣੋ ਤੇ ਭਰਾਵੋ, ਜਵਾਨ ਬੱਚਿਓ, ਅੱਜ ਸਾਡੇ ਵਿੱਚੋਂ ਕੋਈ, ਪਾਸਟਰ ਜੀ ਮੈਂ ਹਜੇ ਤੱਕ ਸਥਿਰ ਨਹੀਂ ਹੋਇਆ, ਜੇ ਇਸ ਤਰ੍ਹਾਂ ਕਹਿ ਰਹੇ ਹੋ ਤਾਂ ਫਿਰ ਸੁਣੋ, ਜੇ ਸਥਿਰ ਹੋਣਾ ਹੈ ਤਾਂ ਪਰਮੇਸ਼ਵਰ ਚਾਹੁੰਦੇ ਆ ਤੁਹਾਡੇ ਜੀਵਨ 'ਚ ਸਥਿਰਤਾ ਆਵੇ, ਤੁਹਾਡੀਆਂ ਗੱਲਾਂ 'ਚ ਸਥਿਰਤਾ ਆਵੇ, ਤੁਹਾਡੇ ਫੈਸਲਿਆਂ ਦੇ ਵਿੱਚ ਸਥਿਰਤਾ ਹੋਵੇ, ਤੁਹਾਡੇ ਆਚਰਣ ਦੇ ਵਿੱਚ ਸਥਿਰਤਾ ਹੋਵੇ, ਤੁਹਾਡੇ ਫੈਸਲਿਆਂ ਦੇ ਵਿੱਚ ਸਥਿਰਤਾ ਹੋਵੇ, ਤੁਹਾਡੀ ਆਤਮਿਕਤਾ ਦੇ ਵਿੱਚ ਸਥਿਰਤਾ ਹੋਵੇ, ਤੁਹਾਡੇ ਆਤਮਿਕ ਜੀਵਨ ਦੇ ਵਿੱਚ ਸਥਿਰਤਾ ਹੋਵੇ। ਸੰਗਤੀ 'ਚ ਆਉਣ ਦੇ ਲਈ ਸਥਿਰ ਹੋਣੇ ਚਾਹੀਦੇ ਆ, ਪਰਮੇਸ਼ਵਰ ਨੂੰ ਦੇਣ ਦੇ ਲਈ ਸਥਿਰ ਹੋਣੇ ਚਾਹੀਦੇ ਆ। ਤੁਹਾਡੇ ਵਿੱਚ ਮਸੀਹ ਦੇ ਪਿਆਰ ਨੂੰ ਕੰਮਾਂ 'ਚ ਵਿਖਾਉਣ ਦੀ ਸਥਿਰਤਾ ਹੋਣੀ ਚਾਹੀਦੀ ਆ। ਇੱਕ ਦਿਨ ਇੱਕ ਤਰ੍ਹਾਂ, ਦੂਸਰੇ ਦਿਨ ਦੂਸਰੇ ਤਰ੍ਹਾਂ, ਤੁਹਾਡੇ ਵਿੱਚ ਕੋਈ ਬਦਲਾਵ ਨਾ ਆਵੇ।
ਤੁਹਾਡਾ ਪਰਿਵਾਰ ਸਥਿਰ ਰਵੇ, ਇਹ ਪਰਮੇਸ਼ਵਰ ਦੀ ਇੱਛਾ ਹੈ। ਅਸੀਂ ਵੇਖਦੇ ਹਾਂ ਕਿ 15ਵੇਂ ਵਚਨ ਤੇ ਗੌਰ ਕਰਾਂਗੇ। ਉਹ ਜਦ ਤੱਕ ਸਾਮਰਥੀ ਨਾ ਹੋਇਆ, ਉਦੋਂ ਤੱਕ ਪਰਮੇਸ਼ਵਰ ਨੇ ਉਸ ਦੀ ਮਦਦ ਕੀਤੀ। ਜਦ ਤੱਕ ਤੁਸੀਂ ਸਮਰਥੀ ਨਹੀਂ ਹੁੰਦੇ, ਉਦੋਂ ਤੱਕ ਪਰਮੇਸ਼ਵਰ ਤੁਹਾਡੀ ਮਦਦ ਕਰਦਾ ਰਹੇਗਾ। ਜੇ ਤੁਹਾਡਾ ਮਨ ਖਰਾ ਹੋਵੇਗਾ, ਜਦ ਪਰਮੇਸ਼ਵਰ ਦੀ ਖੋਜ 'ਚ ਰਵੋਂਗੇ, ਪਰਮੇਸ਼ਵਰ ਤੁਹਾਨੂੰ ਸਥਿਰ ਕਰੇਗਾ। ਲੇਕਿਨ ਸੁਣੋ, ਸਥਿਰ ਹੋਣ ਤੋਂ ਬਾਅਦ ਖਬਰਦਾਰ, ਇੱਥੇ ਹੀ ਖਤਰਾ ਹੈ। ਜਦੋਂ ਨੌਕਰੀ ਨਹੀਂ ਸੀ, ਤੁਸੀਂ ਪਰਮੇਸ਼ਵਰ ਪਰਮੇਸ਼ਵਰ ਕਹਿ ਕੇ ਪ੍ਰਾਰਥਨਾ ਕੀਤੀ। ਜਦ ਸਿਹਤ ਠੀਕ ਨਹੀਂ ਹੁੰਦੀ, ਪ੍ਰਭੂ ਪ੍ਰਭੂ ਕਹਿ ਕੇ ਤੁਸੀਂ ਬੇਨਤੀ ਕਰਦੇ ਹੋ। ਪਰਮੇਸ਼ਵਰ ਤਰਸ ਖਾ ਕੇ ਜਦੋਂ ਚੰਗਾ ਕਰੇ, ਜਦ ਪਰਮੇਸ਼ਵਰ ਤਰਸ ਖਾ ਕੇ ਉੱਤਰ ਦਿੰਦੇ ਆ, ਜਦ ਪਰਮੇਸ਼ਵਰ ਤਰਸ ਖਾ ਕੇ ਨੌਕਰੀ ਦਿੰਦੇ ਆ, ਪਰਮੇਸ਼ਵਰ ਤਰਸ ਖਾ ਕੇ ਜਦੋਂ ਚੰਗੇ ਕਾਲਜ ਦੇ ਵਿੱਚ ਐਡਮਿਸ਼ਨ ਦੇਵੇ, ਪਰਮੇਸ਼ਵਰ ਜਦੋਂ ਤਰਸ ਖਾ ਕੇ ਤੁਹਾਨੂੰ ਪ੍ਰਮੋਸ਼ਨ ਦਿੰਦੇ ਆ, ਤੁਹਾਨੂੰ ਟਰਾਂਸਫਾਰਮ ਦਿੰਦੇ ਆ, ਅਤੇ ਉਸ ਤੋਂ ਬਾਅਦ ਜੇ ਘਮੰਡ ਕਰੋਗੇ, ਉਸ ਤੋਂ ਬਾਅਦ ਜੇ ਆਪਣੇ ਜੀਵਨ 'ਚ ਘਮੰਡ ਨੂੰ ਕਿਸੇ ਤਰ੍ਹਾਂ ਦੀ ਜਗ੍ਹਾ ਦੇਵੋਗੇ, ਨਾਸ਼ ਹੋ ਜਾਵੋਗੇ। ਖਬਰਦਾਰ, ਘਮੰਡ ਕਦੇ ਵੀ ਕਿਸੇ ਵਿਅਕਤੀ ਦੇ ਲਈ ਸਹੀ ਨਹੀਂ ਆ। ਖਬਰਦਾਰ, ਜਦ ਪਰਮੇਸ਼ਵਰ ਨੇ ਆਰਥਿਕ ਤੌਰ ਤੇ ਤੁਹਾਨੂੰ ਬਰਕਤ ਦਿੱਤੀ, ਚੰਗੀ ਕਾਰ ਦਿੱਤੀ ਅਤੇ ਚੰਗੀ ਨੌਕਰੀ ਦਿੱਤੀ, ਚੰਗਾ ਕਰਨ ਤੇ, ਪ੍ਰਮੋਸ਼ਨ ਦੇਣ ਤੇ, ਤਨਖਾਹ ਵਧਣ ਤੇ, ਅਤੇ ਜਦੋਂ ਆਮਦਨ ਵਧਾਈ ਅਤੇ ਸਥਿਰ ਹੋ ਗਏ, ਜਦੋਂ ਨਾਮ ਤੇ ਪਹਿਚਾਨ ਵੱਧ ਜਾਵੇ ਤਾਂ ਖਬਰਦਾਰ, ਸ਼ੈਤਾਨ ਆ ਕੇ ਕੀ ਕਰੇਗਾ ਜਾਣਦੇ ਹੋ? ਤੁਹਾਡੇ ਵਿੱਚ ਘਮੰਡ ਲੈ ਕੇ ਆਵੇਗਾ, ਹੰਕਾਰ ਪੈਦਾ ਕਰੇਗਾ, ਪਰਮੇਸ਼ਵਰ ਦੇ ਪ੍ਰਤੀ ਡਰ ਅਤੇ ਭੈ ਨੂੰ ਤੁਹਾਡੇ ਵਿੱਚੋਂ ਦੂਰ ਕਰੇਗਾ। ਇਹ ਸ਼ੈਤਾਨ ਦਾ ਕੰਮ ਹੈ। ਪਿਆਰਿਓ, ਉਜੀਆ 16 ਸਾਲ ਦੀ ਉਮਰ ਤੋਂ ਆਤਮਿਕਤਾ ਦੇ ਨਾਲ ਜਵਾਨੀ ਦੇ ਵਿੱਚ ਹੀ ਯਕਰੀਆ ਨਾਮ ਦਾ ਆਤਮਿਕ ਵਿਅਕਤੀ ਜਦ ਤੱਕ ਉਹਦੀ ਅਗਵਾਈ ਕਰਦਾ ਰਿਹਾ ਅਤੇ ਪਰਮੇਸ਼ਵਰ ਦੀ ਖੋਜ 'ਚ ਰਿਹਾ, ਪਰਮੇਸ਼ਵਰ ਤੇ ਵਿਸ਼ਵਾਸ ਕੀਤਾ, ਧਨ ਪਾ ਲਿਆ, ਚਰਚਾ ਪਾ ਲਈ, ਸਭ ਕੁਝ ਪਾ ਲਿਆ ਅਤੇ ਖਰਾਈ ਨਾਲ ਚੱਲਿਆ। ਉਹਦੇ ਸਾਮਰਥੀ ਹੋਣ ਤੋਂ ਬਾਅਦ 16ਵਾਂ ਵਚਨ, ਅਤੇ ਇਹ ਖਤਰਾ ਹੈ, ਕਿਤੇ ਲੇਕਿਨ ਲਿਖਿਆ ਹੋਵੇ ਤਾਂ ਫਿਰ ਲਿਖਿਆ ਹੋਵੇ, ਉਹਦੇ ਤੋਂ ਧਿਆਨ ਨਾਲ ਰਹਿਓ। ਅਤੇ ਜਦ ਉਹ ਸਾਮਰਥੀ ਹੋ ਗਿਆ ਤਦ ਉਹਦੇ ਮਨ ਦੇ ਵਿੱਚ ਘਮੰਡ ਆ ਗਿਆ। ਕੀ ਹੋਇਆ? ਘਮੰਡ ਆ ਗਿਆ ਪਿਆਰਿਓ, ਖਤਰਾ ਆ ਗਿਆ ਪਿਆਰਿਓ। ਉਜੀਆ ਜਵਾਨੀ ਦੇ ਵਿੱਚ ਅਦਭੁਤ ਤਰੀਕੇ ਨਾਲ ਪਰਮੇਸ਼ਵਰ ਦੀ ਖੋਜ 'ਚ ਲੱਗਿਆ ਰਿਹਾ। ਲੜਾਈ ਦੇ ਸਮੇਂ, ਯੁੱਧ ਦੇ ਸਮੇਂ, ਜਦੋਂ ਫਿਰ ਦੁਸ਼ਮਣ ਹਮਲਾ ਕਰੇ, ਉਹ ਪਰਮੇਸ਼ਵਰ ਦੀ ਖੋਜ ਦੇ ਵਿੱਚ ਲੱਗਿਆ ਰਿਹਾ। ਜਦ ਤੱਕ ਪਰਮੇਸ਼ਵਰ ਦੀ ਖੋਜ 'ਚ ਰਿਹਾ, ਪਰਮੇਸ਼ਵਰ ਨੇ ਉਸ ਨੂੰ ਸਫਲ ਕਰ ਦਿੱਤਾ ਅਤੇ ਹੁਣ ਬਿਨਾਂ ਡਰ ਤੋਂ ਜੀਣ ਲੱਗਾ। ਮੈਨੂੰ ਹੁਣ ਕੋਈ ਚਿੰਤਾ ਨਹੀਂ, ਮੇਰਾ ਕੋਈ ਸਾਹਮਣਾ ਨਹੀਂ ਕਰ ਸਕਦਾ, ਮੈਨੂੰ ਕਿਸੇ ਦਾ ਕੋਈ ਡਰ ਨਹੀਂ ਆ, ਆਰਥਿਕ ਸਮੱਸਿਆਵਾਂ ਨਹੀਂ ਆ, ਸਿਹਤ ਵੀ ਚੰਗੀ ਆ, ਨਾਮ ਆ, ਪਹਿਚਾਨ ਆ ਅਤੇ ਹੁਣ ਮੈਨੂੰ ਕੋਈ ਚਿੰਤਾ ਨਹੀਂ ਆ। ਬਾਈਬਲ ਦੱਸਦੀ ਆ, ਜਦ ਐਸੀ ਸੋਚ ਉਹਦੇ ਮਨ ਦੇ ਵਿੱਚ ਆਈ ਅਤੇ ਜਦ ਉਹ ਸਾਮਰਥੀ ਹੋ ਗਿਆ, ਉਸ ਦੇ ਮਨ ਦੇ ਵਿੱਚ ਘਮੰਡ ਆ ਗਿਆ ਅਤੇ ਕੀ ਹੋਇਆ? ਵਿਗੜ ਗਿਆ। ਘਮੰਡ ਕੀ ਕਰਦਾ ਹੈ ਦੱਸੋ?
ਵਿਗਾੜ ਦਿੰਦਾ ਹੈ ਪਿਆਰਿਓ, ਵਿਗਾੜ ਦਿੰਦਾ ਹੈ। ਜਿਵੇਂ ਹੀ ਉਜੀਆ ਘਮੰਡ ਕਰਕੇ ਵਿਗੜ ਗਿਆ ਤਾਂ ਪਰਮੇਸ਼ਵਰ ਨੇ ਉਹਦਾ ਕੀ ਕੀਤਾ ਜਾਣਦੇ ਹੋ? ਸਜ਼ਾ ਦਿੱਤੀ। ਕੀ ਦਿੱਤੀ? 19ਵੇਂ ਵਚਨ ਤੋਂ, ਤਦ ਉਜੀਆ ਧੂਫ ਜਲਾਉਣ ਦੇ ਲਈ ਧੂਫਦਾਨ ਹੱਥ 'ਚ ਲਏ ਹੋਏ ਝੁੰਝਲਾ ਉੱਠਿਆ। ਉਹ ਯਾਜਕਾਂ ਤੇ ਝੁੰਝਲਾ ਰਿਹਾ ਸੀ ਕਿ ਯਾਜਕਾਂ ਦੇ ਦੇਖਦੇ ਦੇਖਦੇ ਯਹੋਵਾ ਦੇ ਭਵਨ ਵਿੱਚ ਧੂਫ ਦੀ ਵੇਦੀ ਦੇ ਕੋਲ ਹੀ ਉਹਦੇ ਮੱਥੇ ਤੇ ਕੋੜ੍ਹ ਆ ਗਿਆ। ਅਜਰੀਆ ਮਹਾਯਾਜਕ ਅਤੇ ਸਾਰੇ ਯਾਜਕਾਂ ਨੇ ਜਦ ਉਸ ਨੂੰ ਵੇਖਿਆ, ਕੀ ਵੇਖਿਆ ਕਿ ਉਹਦੇ ਮੱਥੇ ਤੇ ਕੋੜ੍ਹ ਆ ਗਿਆ, ਅਤੇ ਤਦ ਉਹਨਾਂ ਨੇ ਉਸ ਨੂੰ ਝੱਟ ਬਾਹਰ ਕੱਢ ਦਿੱਤਾ ਅਤੇ ਉਸ ਨੂੰ ਇਹ ਪਤਾ ਚੱਲਾ ਕਿ ਯਹੋਵਾ ਨੇ ਆਪ ਮੈਨੂੰ ਕੋੜ੍ਹੀ ਬਣਾ ਦਿੱਤਾ ਹੈ। ਉਸ ਨੇ ਆਪ ਹੀ ਬਾਹਰ ਜਾਣ ਦੀ ਉਤਾਵਲੀ ਕੀਤੀ। ਇਹ ਕੈਸਾ ਅੰਤ ਹੈ ਪਿਆਰਿਓ! ਰਾਜਾ ਉਜੀਆ ਆਪਣੇ ਮਰਨ ਤੱਕ ਕੋੜ੍ਹ ਦੀ ਬਿਮਾਰੀ ਦੇ ਨਾਲ ਜੀਂਦਾ ਰਿਹਾ। ਸ਼ੁਰੂਆਤ ਚੰਗੀ ਸੀ। ਅੱਜ ਸਾਡੇ ਵਿੱਚੋਂ ਕਈ ਲੋਕ ਪੈਸਾ ਚਾਹ ਰਹੇ ਆ, ਆਪਣੀ ਚਰਚਾ ਚਾਹ ਰਹੇ ਆ, ਮਹਾਨ ਹੋਣਾ ਚਾਹੁੰਦੇ ਆ, ਲੇਕਿਨ ਧਨ, ਮਹਾਨਤਾ ਅਤੇ ਚਰਚਾ ਇਹ ਸਭ ਪਰਮੇਸ਼ਵਰ ਦੇ ਕੋਲ ਆ। ਪਰ ਇਸ ਨੂੰ ਪਾਉਣ ਤੋਂ ਬਾਅਦ ਜੇ ਸਾਡੇ ਅੰਦਰ ਘਮੰਡ ਆ ਗਿਆ ਤਾਂ ਕਿਵੇਂ ਨੁਕਸਾਨ ਹੋਏਗਾ, ਕਿਵੇਂ ਨੁਕਸਾਨ ਹੋ ਜਾਏਗਾ। ਉਜੀਆ ਦਾ ਜੀਵਨ ਹੀ ਸਾਡੇ ਲਈ ਉਦਾਹਰਨ ਹੈ। ਪਿਆਰਿਓ, ਕਿਸੇ ਦੇ ਜੀਵਨ 'ਚ ਵੀ ਜਦੋਂ ਪਰਮੇਸ਼ਵਰ ਘਮੰਡ ਵੇਖਦੇ ਆ ਤਾਂ ਪਰਮੇਸ਼ਵਰ ਨੂੰ ਗੁੱਸਾ ਆਉਂਦਾ ਹੈ। ਘਮੰਡੀਆਂ ਤੋਂ ਪਰਮੇਸ਼ਵਰ ਨਫ਼ਰਤ ਕਰਦੇ ਆ। ਜੋ ਆਪਣੇ ਆਪ ਨੂੰ ਉੱਚਾ ਕਰਦੇ ਆ, ਪਰਮੇਸ਼ਵਰ ਉਸ ਨੂੰ ਕੀ ਕਰਦੇ ਆ? ਨੀਵਾਂ ਕਰਦੇ ਆ। ਭੈਣੋ ਅਤੇ ਭਰਾਵੋ, ਘਮੰਡ ਨਾ ਕਰੋ। ਆਪਣੇ ਸੋਹਣੇਪਨ ਦੇ ਕਾਰਨ ਘਮੰਡ ਕਰ ਰਹੇ ਹੋਵੋਗੇ, ਆਪਣੇ ਅਹੁਦੇ ਦੇ ਕਾਰਨ ਘਮੰਡ ਕਰ ਰਹੇ ਹੋਵੋਗੇ, ਆਪਣੀ ਜਾਇਦਾਦ ਦੇ ਕਾਰਨ ਘਮੰਡ ਕਰ ਰਹੇ ਹੋਵੋਗੇ। ਖਬਰਦਾਰ, ਉਹ ਘਮੰਡ ਹੀ ਤੁਹਾਨੂੰ ਨਾਸ਼ ਕਰ ਦੇਵੇਗਾ। ਉਜੀਆ 16 ਸਾਲ ਦੀ ਉਮਰ 'ਚ ਉਸਨੇ ਚੰਗੀ ਸ਼ੁਰੂਆਤ ਕੀਤੀ। ਉਸ ਦਾ ਮਨ ਖਰਾ ਸੀ। ਪਰਮੇਸ਼ਵਰ ਤੇ ਭਰੋਸਾ ਕਰਨ ਦਾ ਵਿਸ਼ਵਾਸ, ਪਰਮੇਸ਼ਵਰ ਦਾ ਸਹਾਰਾ ਲੈਣ ਦੀ ਆਤਮਿਕਤਾ। ਅਤੇ ਜਦੋਂ ਸਾਮਰਥੀ ਹੋ ਗਿਆ, ਉਹ ਘਮੰਡੀ ਹੋ ਗਿਆ। ਪਿਆਰਿਓ, ਤੁਸੀਂ ਅੱਜ ਕਈ ਲੋਕਾਂ ਨੇ ਹੱਥ ਵਿਖਾਇਆ ਹੈ। ਭਲਾ ਕਿਉਂ? ਪੈਸਾ ਚਾਹੀਦਾ ਹੈ, ਐਸ਼ਵਰਿਆ ਚਾਹੀਦਾ ਅਤੇ ਸਥਿਰ ਆਮਦਨੀ ਚਾਹੀਦੀ ਆ, ਧਾਰਮਿਕਤਾ ਚਾਹੀਦੀ। ਇਸ ਤਰ੍ਹਾਂ ਤੁਸੀਂ ਹੱਥ ਵਿਖਾਏ। ਜੇ ਪਰਮੇਸ਼ਵਰ ਤੁਹਾਨੂੰ ਸੱਚਮੁੱਚ ਹੀ ਇਹ ਸਭ ਕੁਝ ਦੇ ਦਵੇ, ਧਨ ਦੌਲਤ ਕੁਝ ਵੀ ਸਭ ਕੁਝ ਦਵੇ, ਸ਼ਾਇਦ ਮਨ 'ਚ ਕੁਝ ਆਏਗਾ, ਸ਼ਾਇਦ ਘਮੰਡ ਆਵੇਗਾ। ਸਾਡੇ ਵਿਵਹਾਰ, ਚਾਲ ਚੱਲਣ, ਸਾਡੀਆਂ ਗੱਲਾਂ ਦੇ ਵਿੱਚ ਸ਼ਾਇਦ ਘਮੰਡ ਦਿਖਾਈ ਦੇ ਰਿਹਾ ਹੋਵੇ। ਖਬਰਦਾਰ, ਘਮੰਡੀਆਂ ਤੋਂ ਪਰਮੇਸ਼ਵਰ ਨਫ਼ਰਤ ਕਰਦੇ ਆ। ਜੇ ਤੁਹਾਡੇ ਵਿੱਚ ਘਮੰਡ ਆ ਗਿਆ ਤਾਂ ਪਰਮੇਸ਼ਵਰ ਤੁਹਾਡੇ ਤੋਂ ਨਫ਼ਰਤ ਕਰਨਗੇ। ਅਸੀਂ ਇਹ ਪ੍ਰਾਰਥਨਾ ਕਰਨੀ ਹੈ ਕਿ ਪ੍ਰਭੂ ਤੁਸੀਂ ਸਾਨੂੰ ਆਸ਼ੀਸ਼ ਦਿਓ।
ਆਰਥਿਕ ਤੌਰ ਤੇ ਆਸ਼ੀਸ਼ਿਤ ਕਰੋ, ਮੈਨੂੰ ਚੰਗਾ ਨਾਮ ਦਿਓ, ਮੈਨੂੰ ਚੰਗੀ ਪਹਿਚਾਨ ਦਿਓ, ਆਪਣੇ ਨਾਮ ਦੀ ਮਹਿਮਾ ਦੇ ਲਈ ਮੈਨੂੰ ਉੱਤਮ ਸਥਿਤੀ ਤੇ ਪਹੁੰਚਾਓ। ਪਿਆਰਿਓ, ਪਰਮੇਸ਼ਵਰ ਸਾਨੂੰ ਆਸ਼ੀਸ਼ ਕਿਉਂ ਦਿੰਦੇ ਆ? ਉਹਨਾਂ ਆਸ਼ੀਸ਼ਾਂ ਦਾ ਆਨੰਦ ਮਾਣੀਏ, ਸਿਰਫ ਅਸੀਂ ਹੀ ਨਹੀਂ। ਦੱਸੋ, ਆਸ਼ੀਸ਼ਾਂ ਵੰਡਣ ਦੇ ਲਈ। ਜੇ ਉਹਨਾਂ ਬਰਕਤਾਂ ਨੂੰ ਪਰਮੇਸ਼ਵਰ ਨੇ ਸਾਡੇ ਦੁਆਰਾ ਵੰਡਣਾ ਹੈ ਤਾਂ ਅਸੀਂ ਉਸ ਪਰਮੇਸ਼ਵਰ ਦੇ ਹੱਥਾਂ ਦੇ ਥੱਲੇ ਦੀਨ ਹੋ ਕੇ ਰਹਿਣਾ ਹੈ। ਜੋ ਆਪਣੇ ਆਪ ਨੂੰ ਦੀਨ ਕਰਦਾ, ਪਰਮੇਸ਼ਵਰ ਉਸ ਨੂੰ ਕੀ ਕਰਦੇ ਆ? ਉੱਚਾ ਕਰਦੇ ਆ। ਜੋ ਆਪਣੇ ਆਪ ਨੂੰ ਉੱਚਾ ਕਰਦੇ ਆ, ਉਸ ਨੂੰ ਨੀਵਾਂ ਕਰਦੇ ਆ। ਉਜੀਆ ਆਪਣੇ ਆਪ ਨੂੰ ਉੱਚਾ ਕਰਕੇ ਜਦ ਤੱਕ ਪਰਮੇਸ਼ਵਰ ਦੀ ਖੋਜ 'ਚ ਰਿਹਾ, ਪ੍ਰਭੂ ਨੇ ਬੜੀ ਆਸ਼ੀਸ਼ ਦਿੱਤੀ, ਪਰ ਸਾਮਰਥੀ ਹੋਣ ਤੋਂ ਬਾਅਦ ਘਮੰਡੀ ਹੋ ਗਿਆ, ਮਨ ਮਰਜ਼ੀਆਂ ਨਾਲ ਵਿਵਹਾਰ ਕਰਨ ਲੱਗਾ ਅਤੇ ਨਤੀਜਾ ਪਰਮੇਸ਼ਵਰ ਨੇ ਸਜ਼ਾ ਦਿੱਤੀ। ਭੈਣੋ ਅਤੇ ਭਰਾਵੋ, ਪਰਮੇਸ਼ਵਰ ਤੁਹਾਨੂੰ ਆਸ਼ੀਸ਼ ਦੇਣਾ ਚਾਹੁੰਦੇ ਆ, ਪਰਮੇਸ਼ਵਰ ਤੁਹਾਨੂੰ ਸਾਮਰਥੀ ਬਣਾਉਣਾ ਚਾਹੁੰਦੇ ਆ। ਡਰ ਇਹ ਆ ਕਿਤੇ ਤੁਹਾਡੇ ਅੰਦਰ ਘਮੰਡ ਨਾ ਆ ਜਾਵੇ, ਕਿਤੇ ਤੁਸੀਂ ਪ੍ਰਭੂ ਤੋਂ ਦੂਰ ਨਾ ਹੋ ਜਾਓ। ਅੱਜ ਤੁਸੀਂ ਇੱਕ ਵਾਅਦਾ ਕਰੋਗੇ ਪ੍ਰਭੂ ਦੇ ਅੱਗੇ, ਤੁਸੀਂ ਚਾਹੇ ਮੈਨੂੰ ਜਿੰਨੀ ਵੀ ਆਸ਼ੀਸ਼ ਦਿਓ, ਮੈਂ ਦੀਨਤਾ ਨੂੰ ਕਦੇ ਵੀ ਛੱਡਾਂਗਾ ਨਹੀਂ। ਪਿਤਾ, ਮੇਰੀ ਸਥਿਤੀ ਕੀ ਆ, ਮੇਰੇ ਹਾਲਾਤ ਕੀ ਆ, ਮੈਂ ਚੰਗੀ ਤਰ੍ਹਾਂ ਜਾਣਦਾ ਹਾਂ। ਮੈਂ ਆਪਣੀ ਸਥਿਤੀ ਕਦੇ ਵੀ ਨਹੀਂ ਭੁੱਲਾਂਗਾ ਪਿਤਾ, ਦੀਨ ਹੋ ਕੇ ਅੱਗੇ ਚੱਲਾਂਗਾ। ਕੀ ਅੱਜ ਪ੍ਰਭੂ ਨੂੰ ਕਹੋਗੇ? ਆਓ ਅੱਜ ਪ੍ਰਾਰਥਨਾ ਕਰੀਏ। ਮਹਾਨ ਪਵਿੱਤਰ ਪ੍ਰੇਮੀ ਪਰਮੇਸ਼ਵਰ ਪਿਤਾ, ਸਿੱਧੇ ਅਤੇ ਸਪਸ਼ਟ ਅੱਜ ਸਾਡੇ ਨਾਲ ਤੁਸੀਂ ਗੱਲਾਂ ਕੀਤੀਆਂ, ਇਸ ਲਈ ਤੁਹਾਡਾ ਧੰਨਵਾਦ। ਬੋਏ ਗਏ ਵਚਨ ਨੂੰ ਫਲਵੰਤ ਕਰੋ। ਉਜੀਆ ਦੇ ਜੀਵਨ ਦੇ ਵਿੱਚ ਚੰਗੀ ਸ਼ੁਰੂਆਤ ਸੀ, ਪਰ ਆਖਰ ਦੇ ਵਿੱਚ ਉਹ ਕੋੜ੍ਹੀ ਹੋ ਕੇ ਬੇਸਹਾਰਾ ਹੋ ਗਿਆ ਅਤੇ ਉਸੇ ਤਰ੍ਹਾਂ ਹੀ ਮਰ ਗਿਆ। ਵਜ੍ਹਾ ਸੀ ਘਮੰਡ। ਨਾਸ਼ ਹੋਣ ਤੋਂ ਪਹਿਲਾਂ ਘਮੰਡ ਆਉਂਦਾ ਹੈ। ਨਹੀਂ ਪਿਤਾ, ਘਮੰਡ ਮੇਰੇ ਜੀਵਨ ਦੇ ਵਿੱਚ, ਸਾਡੇ ਵਿੱਚੋਂ ਕਿਸੇ ਦੇ ਜੀਵਨ ਦੇ ਵਿੱਚ ਵੀ 1% ਦਿਖਾਈ ਨਾ ਦੇਵੇ, ਉਹਦਾ ਪਰਛਾਵਾਂ ਵੀ ਸਾਡੇ ਜੀਵਨ ਦੇ ਵਿੱਚੋਂ ਨਾ ਵਿਖੇ। ਧਨ ਦੌਲਤ ਅਤੇ ਮਹਾਨਤਾ ਅਤੇ ਚਰਚਾ, ਸਥਿਰ ਆਮਦਨੀ ਤੁਸੀਂ ਸਾਨੂੰ ਦੇ ਦਿਓ। ਧਾਰਮਿਕਤਾ ਦਾ ਜੀਵਨ ਜੀਣ ਦੇ ਲਈ ਅਸੀਂ ਆਸ ਕਰ ਰਹੇ ਹਾਂ। ਸਾਡਾ ਆਸ਼ੀਸ਼ ਪਾਉਣਾ, ਅਸੀਂ ਉਹਨਾਂ ਆਸ਼ੀਸ਼ਾਂ ਦਾ ਆਨੰਦ ਨਾ ਮਾਣ ਸਕੀਏ, ਇਹ ਅਸੀਂ ਹੋਰਾਂ ਨੂੰ ਵੀ ਵੰਡ ਸਕੀਏ। ਐਸੀ ਕਿਰਪਾ ਸਾਡੇ ਉੱਪਰ ਕਰ ਦਿਓ ਅੱਜ ਤੋਂ ਪਿਤਾ। ਜਦੋਂ ਤੋਂ ਤੁਸੀਂ ਸਾਨੂੰ ਆਸ਼ੀਸ਼ ਦਿਓਗੇ, ਉਹ ਆਸ਼ੀਸ਼ਾਂ ਪ੍ਰਭੂ ਅਸੀਂ ਤੁਹਾਨੂੰ ਦੇਣੀਆਂ ਹੈ, ਤੁਹਾਡੇ ਰਾਜ ਦੇ ਲਈ ਵੀ ਦੇਣੀਆਂ ਹੈ। ਐਸੀ ਕਿਰਪਾ ਕਰੋ ਪ੍ਰਭੂ ਯੀਸ਼ੂ ਦੇ ਨਾਮ 'ਚ ਮੰਗਦੇ ਹਾਂ ਪਿਤਾ, ਆਮੀਨ।
आप सबको शलोम। मेरा नाम अजय कुमार है। मैं प्रभु का भय मानना छोड़ दिया और अपने मर्जी के अनुसार जीता था। मुझे गुस्सा जल्दी आती थी, इसके कारण हमारे घर में हर समय झगड़े होते थे। अगर कोई लड़की मुझे दिखाई दे तो मैं उनको बुरी नज़र से देखता था। मन में गंदे सोच और विचार लाता था। मेरा हृदय सारा पाप से भरा हुआ था, लेकिन एक भक्त जैसे नाटक करता था। हमारे पिताजी बहुत शराब पीते थे। उनकी तबीयत बिगड़ गई और हॉस्पिटल में उनकी मृत्यु हो गई। तब से हमारे घर में मुश्किलें बढ़ गए। आर्थिक समस्याओं के कारण हमारे घर में झगड़े होते थे, सुख शांति नहीं रहती थी। मेरे गलत सोच और विचार के कारण और घर में झगड़ों के कारण मैं प्रभु के मार्गों पर चल नहीं पाता था। ऐसे वाले समय में मैं अपने दोस्त के मोबाइल में calvary temple का वचन सुना। वचन सुनकर मुझे पता चला ये वचन मेरे जीवन को ज़रूर सुधारेगा। और अगले रविवार ही मैं calvary temple गया। उस दिन चर्च में वचन के द्वारा प्रभु के दास चेतावनी दिए।
ਉਸ ਭਿਆਨਕ ਨਰਕ ਦੀ ਅੱਗ ਤੋਂ ਬਚਾਉਣਾ ਹੈ, ਛੁਡਾਉਣਾ ਹੈ। ਇਸ ਲਈ ਯੀਸ਼ੂ ਮਸੀਹ ਨੂੰ ਪਿਤਾ ਪਰਮੇਸ਼ਵਰ ਨੇ ਮਰਨ ਦੇ ਲਈ ਭੇਜ ਦਿੱਤਾ। ਐਨੇ ਵੱਡੇ ਬਲੀਦਾਨ ਨੂੰ ਕਰਨ ਤੋਂ ਬਾਅਦ, ਆਪਣੇ ਪੁੱਤਰ ਨੂੰ ਹੀ ਮਰਨ ਦੇ ਲਈ ਸੌਂਪਣ ਤੋਂ ਬਾਅਦ, ਜੇ ਤੁਸੀਂ ਅੱਜ ਵੀ ਗੁਨਾਹ 'ਚ ਜੀਓਗੇ, ਜੇ ਅੱਜ ਵੀ ਆਪਣੀ ਮਨਮਰਜ਼ੀ ਕਰੋਗੇ, ਤਾਂ ਉਸ ਪਰਮੇਸ਼ਵਰ ਦੇ ਪਿਆਰ ਨੂੰ ਨਾ ਸਮਝ ਕੇ, ਉਹਦੇ ਬਲੀਦਾਨ ਨੂੰ ਮਹੱਤਵ ਨਾ ਦੇ ਕੇ, ਜੇ ਹੁਣ ਵੀ ਗਲਤ ਰਾਹ ਤੇ ਚੱਲੋਗੇ, ਤਾਂ ਬੁਰਾ ਜੀਵਨ ਜੀਓਗੇ, ਤਾਂ ਪਰਮੇਸ਼ਰ ਦੁਆਰਾ ਕੀਤੀ ਹੋਈ ਭਲਾਈ, ਉਹਦੇ ਦੁਆਰਾ ਕੀਤੇ ਤਿਆਗ, ਕੀਤੇ ਹੋਏ ਬਲੀਦਾਨ ਦੇ ਨਾਲ ਕੀ ਤੁਹਾਨੂੰ ਕੋਈ ਫਾਇਦਾ ਹੋਵੇਗਾ? ਇਸ ਗੱਲ ਤੇ ਵਿਚਾਰ ਕਰੋ।
इतने दिन जो मैं एक भक्त के जैसे नाटक कर रहा था, वचन के द्वारा सीधे प्रभु मुझे बता दिए, मेरे गुस्से को और बुरे सोच विचारों को निकाल दीजिए। ऐसे मैं प्रभु से पश्चाताप करते हुए प्रार्थना किया। तब से नियमित रूप से चर्च जाते हुए, वचन सुनते हुए आत्मिक रूप से मैं आगे बढ़ रहा हूँ और अब मैं अपने सारे बुरे आदतों को छोड़ दिया। अगर अब मुझे कोई स्त्री दिखाई देने से बुरे विचार नहीं ला रहा हूँ। अब मैं गुस्सा बिल्कुल नहीं कर रहा हूँ। घर में हम सुख शांति से रह रहे हैं। जब मैं अच्छी तरह से जीवन बिताना शुरू किया, हमारे घर वाले मेरी शादी करना चाहते थे। मैं प्रभु पर विश्वास करता था और चाहता था कि मुझे भी एक अच्छी विश्वासी पत्नी मिले। ये बात हमारे रिश्तेदारों को पसंद नहीं था। अगर आप मसीही शादी करोगे तो आपको बच्चे बिल्कुल नहीं होंगे, इस तरह से वो मुझसे कहते थे। लेकिन मैं उनके बातों पर बिल्कुल ध्यान नहीं देता था। प्रभु मेरे जीवन में आश्चर्य कार्य किए। एक विश्वासी स्त्री से मेरी शादी धूमधाम से करवाए। शादी के बाद भी प्रभु हमें बहुत आशीष दिए, हमें एक बेटी दिए। पहले मेरे रिश्तेदार मुझे अपमानित करते थे, अब वो प्रभु को महिमा दे रहे हैं। पहले हमारे पास खाने के लिए भी ठीक से भोजन नहीं रहता था, लेकिन अब प्रभु उस कमी को दूर किए और प्रभु हम दोनों को, मुझे और मेरी पत्नी को अच्छी नौकरी दिए। प्रभु हमें इतना आशीष दिए। हम चाहते थे कि हम प्रभु का सुसमाचार सुनाएं और हम दोनों की तनख्वाह में से पैसों को इकट्ठा करके अब तक हम 4 बार प्रभु का सुसमाचार सबको सुनाए। पहले हमारा जीवन कमी घटियों से भरा हुआ था, लेकिन आज प्रभु हमारे जीवन में आशीषों से भर दिए। ज़हीराबाद में जब प्रभु का भवन निर्माण हो रहा था, प्रभु इसके लिए भेंट देने में मेरी सहायता किए। प्रभु के दास कलीसिया के लोगों से इतना प्रेम करते हैं। ऐसे कलीसिया में रहना हमारे लिए आशीषदायक है। हमारे परिवार के साथ और हमारे हर एक कामों में यीशु हमारे साथ है, इसलिए हम खुशी से जीवन बिता रहे हैं। सच्चे परमेश्वर के बारे में मुझे बताए। प्रभु के दास सतीश कुमार जी को मेरा धन्यवाद। मेरे जीवन को सुधारे, मेरे पापों को उनके लहू से धोए। यीशु को सारी महिमा, आदर और गौरव मिले।
ਗੰਦਗੀ ਨਾਲ ਅਤੇ ਗੁੱਸੇ ਨਾਲ ਆਪਣੇ ਜੀਵਨ ਨੂੰ ਬਰਬਾਦ ਕਰਨ ਵਾਲੇ ਇੱਕ ਜਵਾਨ ਦਾ ਜੀਵਨ ਪਰਮੇਸ਼ਵਰ ਦੇ ਵਚਨ ਦੇ ਦੁਆਰਾ ਕਿਸ ਤਰ੍ਹਾਂ ਪਵਿੱਤਰ ਕੀਤਾ ਗਿਆ। ਉਹ ਜਵਾਨ ਦੇ ਜੀਵਨ ਦੇ ਵਿੱਚ, ਵਿਵਹਾਰ ਦੇ ਵਿੱਚ ਸੁਧਾਰ ਆਇਆ ਹੈ, ਅਸੀਂ ਵੇਖਿਆ ਹੈ।
ਪਰਮੇਸ਼ਵਰ ਦੇ ਵਚਨ ਦੇ ਵਿੱਚ ਪਾਪੀ ਇਨਸਾਨ ਨੂੰ ਪਵਿੱਤਰ ਕਰਨ ਦੀ ਸਾਮਰਥ ਹੈ। ਜੇ ਅੱਜ ਵੀ ਤੁਸੀਂ ਗੁਨਾਹ ਕਰਦੇ ਹੋਏ ਅਤੇ ਪਾਪਮਈ ਜੀਵਨ ਜੀਂਦੇ ਹੈ ਤਾਂ ਅਤੇ ਨਾਸ਼ ਹੋ ਰਹੇ ਹੋ ਅਤੇ ਨਰਕ ਜਾ ਰਹੇ ਹੋ ਤਾਂ ਜੇ ਦੌੜ ਲਗਾ ਰਹੇ ਹੋ ਤਾਂ ਮੇਰੇ ਭੈਣੋ ਅਤੇ ਭਰਾਵੋ, ਇਹ ਸਹੀ ਸਮੇਂ ਹੈ, ਉੱਧਾਰ ਦਾ ਦਿਨ ਹੈ, ਪ੍ਰਭੂ ਯੀਸ਼ੂ ਮਸੀਹ ਦੇ ਦੇਣ ਵਾਲੇ ਪਵਿੱਤਰ ਜੀਵਨ ਨੂੰ ਪਾਲੋ। ਮੈਂ ਇਹ ਕਹਿ ਕੇ ਬੇਨਤੀ ਕਰ ਰਿਹਾ ਹਾਂ, ਉਸ ਬ੍ਰਦਰ ਦੇ ਜੀਵਨ 'ਚ ਜਦੋਂ ਸੁਧਾਰ ਆਇਆ, ਉਹ ਕਿਸ ਤਰ੍ਹਾਂ ਨਾਲ ਆਪਣੇ ਪਰਿਵਾਰ ਦੇ ਲਈ ਆਸ਼ੀਸ਼ ਦਾ ਅਤੇ ਆਨੰਦ ਦਾ ਕਾਰਨ ਬਣਿਆ ਅਤੇ ਉਹ ਜਿਹਦੇ ਲਈ ਜੀਵਨ ਜੀ ਰਿਹਾ ਸੀ, ਅਸੀਂ ਉਹ ਵੇਖਿਆ ਹੈ। ਵਚਨ ਨੇ ਉਹਦਾ ਜੀਵਨ ਸੁਧਾਰਿਆ ਹੈ। ਇਸ ਲਈ ਵਚਨ ਨੂੰ ਲੱਖਾਂ ਲੋਕਾਂ ਨੇ ਸੁਣਨਾ ਹੈ। ਇਸ ਲਈ ਉਸਨੇ calvary ਆਵਾਜ਼ ਦੇ ਦੁਆਰਾ ਵਚਨ ਨੂੰ ਪਹੁੰਚਾਉਣ ਦੀ ਸਹਾਇਤਾ ਕੀਤੀ। ਅਸੀਂ ਵੇਖਿਆ ਹੈ, ਉੱਧਾਰ ਪਾਏ ਹੋਏ ਹਰ ਵਿਅਕਤੀ ਨੇ ਨਾਸ਼ ਹੋਣ ਵਾਲੇ ਦੂਸਰੇ ਲੋਕਾਂ ਨੂੰ ਮਸੀਹ ਦੇ ਪਿਆਰ ਨੂੰ ਕੰਮਾਂ 'ਚ ਵਿਖਾਉਣਾ ਹੈ, ਮਸੀਹ ਦੇ ਸੁਸਮਾਚਾਰ ਦਾ ਪ੍ਰਚਾਰ ਕਰਨਾ ਹੈ। ਇਸ ਆਗਿਆ ਨੂੰ ਪਰਮੇਸ਼ਵਰ ਨੇ ਸਾਨੂੰ ਦਿੱਤੀ ਹੈ। ਇਸ ਆਗਿਆ ਨੂੰ ਗ੍ਰਹਿਣ ਕਰਨ ਵਾਲੇ calvary temple ਦੇ ਮੈਂਬਰ ਉਸੇ ਤਰ੍ਹਾਂ ਇਸ ਦੀਨ ਸੇਵਕ ਦੇ ਸੰਦੇਸ਼ਾਂ ਦੁਆਰਾ ਆਤਮਿਕ ਤੌਰ ਤੇ ਆਸ਼ੀਸ਼ ਪਾਉਣ ਵਾਲੇ ਇਸ ਕਰੋਨਾ ਕਾਲ ਦੇ ਵਿੱਚ ਬਿਨਾਂ ਰੋਕੇ ਵੀ ਸੁਸਮਾਚਾਰ ਦੇ ਲਈ ਮਦਦ ਕਰ ਰਹੇ ਆ। ਇਸੇ ਲਈ calvary ਆਵਾਜ਼ ਦੇ ਟੀਵੀ ਪ੍ਰੋਗਰਾਮ ਨੂੰ ਬਿਨਾਂ ਰੋਕੇ, ਬੰਦ ਕੀਤੇ ਬਿਨਾਂ ਹਰ ਭਾਸ਼ਾ ਜਾਣੇ 16 ਭਾਸ਼ਾ 'ਚ ਸੁਸਮਾਚਾਰ ਪ੍ਰਚਾਰ ਕੀਤਾ ਜਾ ਰਿਹਾ। ਇਹਦਾ ਖਾਸ ਕਾਰਨ ਇਹ ਹੈ ਕਿ ਇਸ ਤਰ੍ਹਾਂ ਦੇ ਧੰਨਵਾਦੀ ਲੋਕ ਪਰਮੇਸ਼ਵਰ ਦੁਆਰਾ ਕੀਤੀਆਂ ਆਸ਼ੀਸ਼ਾਂ ਲਈ ਮੈਂ ਕੀ ਦੇ ਸਕਦਾ ਹਾਂ? ਉਸ ਨੇ ਪਾਪੀ ਜੀਵਨ ਨੂੰ ਪਵਿੱਤਰ ਕੀਤਾ ਅਤੇ ਨਰਕ ਵਾਲੇ ਪਰਿਵਾਰ ਨੂੰ ਸੁਧਾਰ ਦਿੱਤਾ। ਇਸ ਤਰ੍ਹਾਂ ਉਸ ਭਰਾ ਨੇ ਧੰਨਵਾਦੀ ਤੌਰ ਤੇ calvary ਆਵਾਜ਼ ਦੀ ਸਹਾਇਤਾ ਕੀਤੀ। ਧੰਨਵਾਦੀ ਜੀਵਨ ਹੈ ਐਸਾ ਧੰਨਵਾਦੀ ਜੀਵਨ ਅਗਰ ਹੈ ਤਾਂ ਅਸੀਂ ਚੁੱਪ ਕਿਵੇਂ ਰਵਾਂਗੇ? ਧੰਨਵਾਦੀ ਹੋ ਕੇ ਆਪਣੇ ਕੰਮਾਂ ਦੇ ਵਿੱਚ ਧੰਨਵਾਦ ਨੂੰ ਦਿਖਾਓ ਤਾਂ ਕਿੰਨਾ ਚੰਗਾ ਹੋਵੇਗਾ। ਇੱਕ ਪਾਸੇ ਤੁਹਾਡੇ ਜੀਵਨ ਨੂੰ ਮਸੀਹ ਦੀ ਸਮਾਨਤਾ ਦੇ ਵਿੱਚ ਬਦਲਣ ਦੇ ਲਈ ਪਵਿੱਤਰ ਆਤਮਾ ਦੇ ਅੱਗੇ ਪ੍ਰਾਰਥਨਾ ਕਰੋ, ਉਸੇ ਤਰ੍ਹਾਂ ਮਸੀਹ ਦੇ ਸੁਸਮਾਚਾਰ ਅਤੇ ਸੰਦੇਸ਼ਾਂ ਨੂੰ ਲੱਖਾਂ ਲੋਕਾਂ ਤੱਕ ਪਹੁੰਚਾਓ।
ਸਾਡਾ ਪਤਾ Calvary, post box number 30, Kukatpally, Hyderabad 72।